ਪੰਜਾਬ ਪੁਲਿਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਕੁਝ ਨੌਜਵਾਨਾਂ ਨੂੰ ਵੀ ਨਿਯੁਕਤੀ ਪੱਤਰ ਵੰਡੇ ਗਏ। 461 ਦੇ ਤਕਰੀਬਨ ਨਿਯੁਕਤੀ ਪੱਤਰ ਵੰਡੇ ਗਏ ਤੇ ਉੱਥੇ ਹੀ ਪੰਜਾਬ ਪੁਲਿਸ ਦੇ ਵਿੱਚ ਨਵੀਆਂ ਜੁਆਇਨਿੰਗਾਂ ਵੀ ਹੋ ਰਹੀਆਂ ਨੇ ਤੇ ਪੰਜਾਬ ਪੁਲਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਫੀ ਹੌਸਲਾ ਅਫਜ਼ਾਈ ਵੀ ਕੀਤੀ ਹੈ ਤੇ ਹੌਸਲਾ ਜਿਹੜਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਦਿੱਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਮੈਂ ਕਿਉਂਕਿ ਹਰ ਰੋਜ਼ ਮਿਲਦਾ ਰਹਿੰਦਾ ਮੈਂ, ਇਹ ਨਹੀਂ ਹੈਗਾ ਕਿ ਮੈਂ ਕਿਤੇ ਹੋਰ ਬਿਜ਼ੀ ਹਾਂ। ਪੁਲਿਸ ਮਿਲਣ ਨੂੰ ਤਰਸ ਰਹੀ ਹੈ, ਆਫੀਸਰਸ ਡਿਸੀਜਨ ਦੀਆਂ ਫਾਈਲਾਂ ਪੈਂਡਿੰਗ ਪਈਆਂ ਨੇ, ਉਹ ਡਿਸੀਜਨ ਦੀਆਂ ਫਾਈਲਾਂ ਲੈ ਕੇ ਘੁੰਮ ਰਹੇ ਨੇ, ਮਹੀਨਾ ਮਹੀਨਾ ਮਿਲ ਹੀ ਨਹੀਂ ਰਿਹਾ ਕੋਈ, ਸਾਰਾ ਕੰਮ ਹੀ ਖੜ੍ਹ ਗਿਆ। ਇਸ ਤਰ੍ਹਾਂ ਦਾ ਨਹੀਂ ਹੋਊਗਾ। ਪੰਜਾਬ ਦੇ ਲੋਕਾਂ ਨੇ ਇੱਕ ਮੈਂਡੇਟ ਦਿੱਤਾ ਹੈ, ਇੱਕ ਪੰਜਾਬ ਦੇ 3.5 ਕਰੋੜ ਲੋਕਾਂ ਦੇ ਮੈਂਡੇਟ ਤੋਂ ਬਾਅਦ ਜ਼ਿੰਮੇਵਾਰੀ ਮਿਲੀ ਹੈ। ਬੀਇੰਗ ਏ ਸਟੇਟ ਹੈੱਡ ਮੇਰਾ ਫਰਜ਼ ਬਣਦਾ ਕਿ ਪਰਿਵਾਰ ਦੇ ਹਰ ਇੱਕ ਵਰਗ ਨੂੰ ਖੁਸ਼ ਰੱਖੀਏ, ਉਹਨਾਂ ਦੀਆਂ ਤਰੱਕੀਆਂ 'ਚ ਯੋਗਦਾਨ ਪਾਈਏ, ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਪੜ੍ਹਨ ਦਾ ਮਾਹੌਲ ਦਈਏ, ਜਿਹੜੇ ਪੜ੍ਹ ਚੁੱਕੇ ਨੇ ਉਹਨਾਂ ਨੂੰ ਡਿਗਰੀਆਂ ਮੁਤਾਬਕ ਰੋਜ਼ਗਾਰ ਦਈਏ ਔਰ ਜਿਨ੍ਹਾਂ ਨੂੰ ਰੋਜ਼ਗਾਰ ਮਿਲ ਚੁੱਕਿਆ ਨੌਕਰੀਆਂ, ਉਹਨਾਂ ਦੀਆਂ ਨੌਕਰੀਆਂ ਨੂੰ ਹੋਰ ਵੱਡਾ ਕਰਨ ਦਾ ਇੱਕ ਮਾਹੌਲ ਸਿਰਜੀਏ। ਜਿਵੇਂ ਕਿ ਅਸੀਂ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਘੱਟੋ ਘੱਟ 8 UPSC centre ਖੋਲ੍ਹਾਂਗੇ, ਜਿੱਥੇ ਫ੍ਰੀ ਦੇ ਵਿੱਚ ਸਾਰਿਆਂ ਨੂੰ ਕੋਚਿੰਗ ਜਿਹੜੀ ਹੈ ਉਹ UPSC ਦੀ ਮਿਲੂਗੀ, ਤਾਂ ਕਿ ਪੜ੍ਹਦੇ ਪੜ੍ਹਦੇ ਨਾਲ IPS, ਨਾਲ IAS, ਨਾਲ IRS, ਉਹ ਵੀ ਤੁਸੀਂ ਕਿਤਾਬਾਂ ਪੜ੍ਹਦੇ ਪੜ੍ਹਦੇ ਆਪਣੀਆਂ ਤਰੱਕੀਆਂ ਕਰੋ। ਮੈਂ ਜਦੋਂ ਵੀ ਇੱਥੇ ਆਉਣਾ, ਬਹੁਤ ਵਾਰੀ ਆਉਣਾ, ਮੈਂ ਹਰ ਹਫਤੇ ਆਉਣਾ, ਬਲਕਿ ਕੱਲ੍ਹ ਵੀ ਆਇਆ ਸੀ ਇੱਥੇ ਮੈਂ। ਕੱਲ੍ਹ ਵੀ 540 ਜਿਹੜੇ ਵੱਖ-ਵੱਖ ਡਿਪਾਰਟਮੈਂਟਾਂ ਦੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ। ਮੈਂ ਇਹੀ ਗੱਲ ਕਹਿਣਾ ਹੁੰਦਾ ਕਿ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਤੇ ਨਾ ਆਖਰੀ ਹੈ। ਇਸ ਨੌਕਰੀ ਨੂੰ ਇੱਕ ਪੌੜੀ ਬਣਾਓ, ਉੱਪਰ ਜਾਣਾ ਹੋਰ ਹੈ ਜੀ ਬਹੁਤ ਜ਼ਿਆਦਾ, ਔਰ ਮਿਹਨਤ ਸਭ ਤੋਂ ਸ਼ਾਰਟਕਟ ਰਸਤਾ ਹੈ। ਕਈ ਬੰਦੇ ਹੋਰ ਸ਼ਾਰਟਕਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਸਿਫਾਰਿਸ਼ਾਂ ਵਾਲਾ ਜਾਂ ਰਿਸ਼ਵਤਾਂ ਵਾਲਾ, ਉਹ ਨਹੀਂ ਜਾਂਦਾ ਕਿਤੇ, ਉਹ ਕਿਤੇ ਨਾ ਕਿਤੇ ਜਾ ਕੇ ਡੈਡ ਐਂਡ ਆ ਜਾਂਦਾ ਉਹਦਾ, ਫਿਰ ਫਸ ਜਾਂਦੇ ਹੋ ਵੀ ਕਿੱਧਰ ਜਾਈਏ ਹੁਣ। ਮਿਹਨਤ ਵਾਲਾ ਰਸਤਾ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ GT road ਤੇ ਨਿਕਲਦਾ ਹੀ ਨਿਕਲਦਾ। ਸੋ ਪੰਜਾਬ ਪੁਲਿਸ ਦਾ ਖਾਸ ਤੌਰ ਤੇ ਨਵੀਨੀਕਰਨ, ਪੰਜਾਬ ਪੁਲਿਸ ਨੂੰ ਅਪਡੇਟ ਰੱਖਣ ਲਈ ਕੋਈ ਬਜਟ ਦੀ ਕਮੀ ਨਹੀਂ। ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਪੁਲਿਸ ਦੀ ਨਵੀਆਂ ਬ੍ਰੈਂਡ ਨਿਊ ਲੇਟੈਸਟ ਗੱਡੀਆਂ, ਮੋਟਰਸਾਈਕਲ, ਕੰਪਿਊਟਰ ਦਾ ਅਪਡੇਟ ਜਿਹੜਾ ਔਰ IA ਨਾਲ ਲੈ ਕੇ ਆ ਰਹੇ ਹਾਂ।
ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਆਊਗੀ ਬਹੁਤ ਜ਼ਿਆਦਾ, ਕਿਉਂਕਿ ਜਿਨ੍ਹਾਂ ਦਾ ਤੁਹਾਡੇ ਨਾਲ ਸਾਹਮਣਾ ਹੋਊਗਾ ਜਾਂ ਸਾਹਮਣਾ ਹੁੰਦਾ ਹਰ ਰੋਜ਼, ਜੋ ਕ੍ਰਿਮੀਨਲਸ, ਉਹ ਅਪਡੇਟ ਹੋਏ ਹੋਏ ਨੇ। ਪੰਜਾਬ ਪੁਲਿਸ ਉਹਨਾਂ ਤੋਂ ਪਿੱਛੇ ਨਾ ਰਵੇ, ਪੰਜਾਬ ਪੁਲਿਸ ਉਹਨਾਂ ਤੋਂ ਦੋ ਕਦਮ ਅੱਗੇ ਹੋਣੀ ਚਾਹੀਦੀ, ਇਨਵੈਸਟੀਗੇਸ਼ਨ 'ਚ ਵੀ, ਉਹਨਾਂ ਦੀ ਟ੍ਰੇਸਿੰਗ ਦੇ ਵਿੱਚ ਵੀ, ਔਰ ਜਦੋਂ ਕੋਈ ਸਾਹਮਣਾ ਹੋ ਜੇ ਕੋਈ ਇਹੋ ਜਿਹੇ ਅਨਸਰਾਂ ਦਾ, ਤਾਂ ਬਹਾਦਰੀ ਨਾਲ ਲੜਨ ਦੇ ਵਿੱਚ ਵੀ। ਆਮ ਤੌਰ ਤੇ ਕੀ ਹੁੰਦਾ ਹੈ, ਬਹੁਤ ਆਸਾਨ ਹੈ, ਸਭ ਤੋਂ ਆਸਾਨ ਕੰਮ ਹੈ ਜੇ ਮੈਂ ਆਪਣੇ ਦੇਸ਼ ਦੀ ਗੱਲ ਕਰ ਲੈਣਾ, ਆਪਣੇ ਦੇਸ਼ 'ਚ ਸਭ ਤੋਂ ਆਸਾਨ ਕੰਮ ਇਹ ਹੈ ਕਿ ਪੁਲਿਸ ਨੂੰ ਬਦਨਾਮ ਕਰ ਦਿਓ। ਸਭ ਤੋਂ ਸੌਖਾ ਕੰਮ ਇਹੀ ਹੈ ਬਸ। ਪੁਲਿਸ ਕੀ ਕਰ ਰਹੀ ਸੀ ਬਈ? ਕਿਤੇ ਕੋਈ ਝਗੜਾ ਹੋ ਗਿਆ ਸੱਸ ਨੂੰਹ ਦਾ, ਉੱਥੇ ਕੋਈ ਪਤੀਲੇ ਭਾਂਡੇ ਚੱਕ ਲਏ, ਵੇਲਣੇ ਚੱਲ ਪਏ, ਪੁਲਿਸ ਕੀ ਕਰ ਰਹੀ ਸੀ? ਬੜਾ ਕਹਿਣਾ ਸੌਖਾ ਹੈ। ਹਰ ਕਿਸਮ ਦਾ ਝਗੜਾ ਤੁਹਾਡੇ ਕੋਲੇ ਆਊਗਾ। ਜਦੋਂ ਤੁਸੀਂ ਫੈਸਲਾ ਕਰਾਓਗੇ, ਇੱਕ ਧਿਰ ਖੁਸ਼ ਹੋਊ, ਇੱਕ ਦੂਜੀ ਧਿਰ ਕਹੂਗੀ ਪੁਲਿਸ ਰਲੀ ਹੋਈ ਸੀ। ਮੇਰੇ ਕੋਲੇ ਆਉਂਦੇ ਰਹੇ ਬਹੁਤ, ਹੁਣ ਵੀ ਆਉਂਦੇ, ਪੁਲਿਸ ਪਰਚਾ ਦਰਜ ਨਹੀਂ ਕਰਦੀ, ਦੂਜੇ ਕਹਿੰਦੇ ਪੁਲਿਸ ਨੇ ਪਰਚਾ ਦਰਜ ਕਰ ਲਿਆ ਜੀ, ਇਹ ਝੂਠ ਹੈ ਜੀ। ਸੋ ਬੜਾ ਸੌਖਾ ਹੈ ਬਦਨਾਮ ਕਰਨਾ, ਪਰ ਜਦੋਂ ਆਪਣੇ ਕੋਲ ਇਨਵੈਸਟੀਗੇਸ਼ਨ ਇਸ ਤਰ੍ਹਾਂ ਦੀ ਹੋਵੇ ਹਾਈ ਲੈਵਲ ਦੀ, ਜਿਸ ਤਰ੍ਹਾਂ ਤੁਸੀਂ ਅੱਜ ਉਹਨਾਂ ਕੁਰਸੀਆਂ ਨੂੰ ਸੰਭਾਲਣ ਜਾ ਰਹੇ ਹੋ, ਤਾਂ ਫਿਰ ਲੋਕਾਂ ਦਾ ਵਿਸ਼ਵਾਸ ਇਸ ਗੱਲ ਤੇ ਵਧੂਗਾ ਕਿ ਜੋ ਇਨਵੈਸਟੀਗੇਸ਼ਨ ਹੋਈ ਹੈ ਉਹ ਸਹੀ ਹੈ, ਗਲਤ ਵਾਲਾ ਗਲਤ ਹੈ, ਸਹੀ ਵਾਲਾ ਸਹੀ ਹੈ ਬਸ। ਕਿਉਂਕਿ ਮੈਨੂੰ ਪਤਾ ਹੈ ਪੋਲੀਟੀਕਲ ਪ੍ਰੈਸ਼ਰ ਬਹੁਤ ਜ਼ਿਆਦਾ ਪੈਂਦਾ ਸੀ ਪੁਲਿਸ ਤੇ। ਥਾਣੇ 'ਚ ਲੋਕ ਕਿਸੇ ਚਿੱਟਾ ਵੇਚਣ ਵਾਲੇ ਨੂੰ ਫੜਾ ਕੇ ਆਉਂਦੇ ਸੀ ਵੀ ਆਹ ਚਿੱਟਾ ਵੇਚਦਾ ਸੀ, ਫੜਿਆ ਜੀ ਪਿੰਡ ਇਹਨੂੰ, ਇਹ ਤੇ ਪਰਚਾ ਪਾਓ। ਇੰਨੇ ਨੂੰ ਫੋਨ ਆ ਜਾਂਦਾ ਸੀ ਕਿਸੇ ਤਾਹਾਂ ਤੋਂ, ਆਪਣਾ ਹੀ ਬੰਦਾ ਛੱਡ ਦਿਓ, ਤਾਂ ਉਹ ਛੱਡਣਾ ਪੈਂਦਾ ਸੀ। ਛੱਡਣਾ ਕੀ, ਇਹਨੂੰ ਘਰੇ ਛੱਡ ਕੇ ਆਓ ਕਹਿੰਦੇ ਸੀ ਨਾਲ। ਉਹ ਪੁਲਿਸ ਵਾਲੇ ਤਾਂ ਜਿਪਸੀ ਤੇ ਛੱਡ ਕੇ ਆਉਂਦੇ ਸੀ, ਉਹ ਬੱਸ ਤੇ ਜਾਂਦੇ ਸੀ ਜਿਹੜੇ ਫੜਾਉਣ ਆਏ ਸੀ। ਉਹ ਜਿਹਨੂੰ ਫੜਾਉਣ ਆਏ ਸੀ ਉਹ ਪਹਿਲਾਂ ਪਿੰਡ ਪਹੁੰਚਿਆ ਹੁੰਦਾ ਸੀ, ਜਿਹੜੇ ਫੜਾਉਣ ਗਏ ਸੀ ਉਹ ਬਾਅਦ ਚ ਆਉਂਦੇ ਸੀ। ਫਿਰ ਵਿਸ਼ਵਾਸ ਟੁੱਟ ਜਾਂਦਾ ਸੀ ਲੋਕਾਂ ਦਾ, ਰਲੇ ਹੋਏ ਨੇ। ਰਲਿਆ ਕੌਣ ਹੋਇਆ ਵੀ? ਰਲੇ ਤਾਂ ਤਾਹਾਂ ਵਾਲੇ ਹੋਏ ਨੇ, ਰਲੇ ਤਾਂ ਰਾਜਨੀਤਿਕ ਲੋਕ ਰਲੇ ਹੋਏ ਨੇ ਉਹਨਾਂ ਨਾਲ, ਸਮਗਲਰਾਂ ਨਾਲ, ਗੈਂਗਸਟਰਾਂ ਨਾਲ, ਬਦਨਾਮ ਪੁਲਿਸ ਹੋ ਗਈ। ਸੋ ਅਸੀਂ ਇਹ ਸਭ ਤੋਂ ਪਹਿਲਾਂ ਕੱਟ ਕੀਤਾ। ਸਾਰੇ ਅਫੀਸਰ ਸਾਹਿਬਾਨ ਦੀ ਮੀਟਿੰਗ ਜਦੋਂ ਵੀ ਹੁੰਦੀ ਹੈ, ਇਹੀ ਕਹਿੰਦੇ ਹਾਂ ਅਸੀਂ, ਗਲਤ ਪਰਚਾ ਨਹੀਂ ਪਾਉਣਾ ਕਿਸੇ ਤੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਉਹ। ਰਾਜਨੀਤਿਕ ਪਰਚੇ ਨਹੀਂ ਪਾਉਣੇ, ਝੂਠੇ ਪਰਚੇ ਨਹੀਂ ਪਾਉਣੇ। ਆਪਣੇ ਤੋਂ ਜਿਹੜੇ ਸਹੀ ਪਰਚੇ ਆ ਉਹੀ ਸੰਭਾਲੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਜੇ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹੀ ਜਿਹੜੀ ਹੈ ਇਨਸਾਫ ਤੱਕ ਪਹੁੰਚਾ ਦਈਏ, ਜਿਹੜੇ ਪਰਿਵਾਰਾਂ ਨਾਲ ਧੱਕਾ ਹੋਇਆ, ਉਹੀ ਬਹੁਤ ਹੈ।
ਸੋ ਇਸ ਕਰਕੇ ਇੱਕ ਪੱਤਰਕਾਰ ਮੈਨੂੰ ਮਿਲਿਆ, ਉਹ ਕਹਿੰਦਾ ਜੀ ਬਾਕੀ ਜੋ ਮਰਜੀ, ਬਿਜਲੀ ਦੇ ਬਿੱਲ ਫ੍ਰੀ ਹੋ ਗਏ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਸਕੂਲ ਬਹੁਤ ਸੋਹਣੇ ਬਣੀ ਜਾਂਦੇ ਆ, ਖੇਤਾਂ 'ਚ ਕੱਸੀਆਂ 'ਚ ਪਾਣੀ ਆਉਣ ਲੱਗ ਗਿਆ 20 20 25 25 30 30 ਸਾਲਾਂ ਬਾਅਦ, ਪਰ ਸਭ ਤੋਂ ਵਧੀਆ ਜਿਹੜੀ ਗੱਲ ਮੰਨੀ ਗਈ ਹੈ, ਉਹ ਲੋਕ ਕਹਿੰਦੇ ਝੂਠੇ ਪਰਚੇ ਪੈਣੇ ਬੰਦ ਹੋ ਗਏ ਯਾਰ, ਘੱਟੋ ਘੱਟ ਇਹ ਛੁਟਕਾਰਾ ਮਿਲਿਆ ਲੋਕਾਂ ਨੂੰ ਵੀ, ਪੁਲਿਸ ਨੂੰ ਵੀ। ਸੋ ਜੋ ਲੇਟੈਸਟ ਟੈਕਨੋਲੋਜੀ ਦੁਨੀਆ ਦੀ ਪੁਲਿਸਾਂ ਕੋਲੇ ਹੈ, ਮੈਂ ਚਾਹੁੰਦਾ ਪੰਜਾਬ ਪੁਲਿਸ ਕੋਲੇ ਹੋਵੇ। ਕੋਈ ਬਜਟ ਦੀ ਕਮੀ ਨਹੀਂ, ਕੋਈ ਕਿਸੇ ਕਿਸਮ ਦਾ, ਕਿਉਂਕਿ 3.5 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਨੀਂਦ ਜਿਹੜੀ ਹੈ ਉਹ ਆਪਣੇ ਹੱਥ 'ਚ ਹੈ। ਉੱਤੋਂ 550 ਕਿਲੋਮੀਟਰ ਬਾਰਡਰ ਹੈ ਇੰਟਰਨੈਸ਼ਨਲ ਪਾਕਿਸਤਾਨ ਦਾ, ਉਧਰੋਂ ਹਰ ਰੋਜ਼ ਡਰੋਨ, ਹਰ ਰੋਜ਼ ਕੋਈ ਨਾ ਕੋਈ ਉਧਰੋਂ ਸ਼ਰਾਰਤਾਂ, ਉਹ ਵੀ ਸੰਭਾਲਣੀਆਂ ਨੇ। ਫਿਰ ਇੰਟਰਨਲ ਆ ਜਿਹੜੇ ਉਹਨਾਂ ਦੇ ਪਾਲੇ ਹੋਏ ਸੀ ਪੁਰਾਣਿਆਂ ਦੇ ਲੀਡਰਾਂ ਦੇ ਗੈਂਗਸਟਰ, ਜੇਲ੍ਹ ਆ ਹੋ ਗਿਆ, ਜੇਲ੍ਹ ਚ ਆਏ ਨਹੀਂ ਹੋਇਆ, ਜੇਲ੍ਹ ਚ ਉਹ ਹੋ ਗਿਆ, ਪੇਸ਼ੀਆਂ ਤੇ ਲਿਜਾਂਦੇ ਨੂੰ ਆਹ ਮਿਲ ਗਿਆ, ਉੱਥੋਂ ਆਹ ਮਿਲ ਗਿਆ। ਸੋ ਬਹੁਤ ਚੈਲੰਜਸ ਨੇ ਪੁਲਿਸ ਤੇ, ਬਟ ਜੇ ਇਹ ਤਾਈਓ ਠੀਕ ਹੋ ਸਕਦੇ ਨੇ ਜੇ ਫ੍ਰੀ ਹੈਂਡ ਮਿਲੂਗਾ, ਅਫਸਰਾਂ ਨੂੰ ਉਹਨਾਂ ਦੀ ਕਾਬਲੀਅਤ ਮੁਤਾਬਕ ਕੰਮ ਕਰਨ ਦਾ ਮਾਹੌਲ ਮਿਲੂਗਾ। ਜੇ ਅਫਸਰ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਮੈਂ ਜਿਹੜਾ ਬੰਦਾ ਫੜਿਆ ਹੈ, ਇਹਦੇ ਹੱਕ 'ਚ ਦੋ ਫੋਨ ਆ ਗਏ, ਇਹਦੇ ਵਿਰੁੱਧ ਵੀ ਦੋ ਆ ਗਏ ਉੱਤੋਂ, ਮੈਂ ਮੰਨਾਂ ਕਿਹਦੀ? ਜਦੋਂ ਪਾਵਰ ਸੈਂਟਰ 4 4 5 5 ਹੋ ਜਾਣਗੇ ਤਾਂ ਫਿਰ ਡਿਸੀਜਨ ਕਿਵੇਂ ਹੋਊਗਾ? ਮੇਰੇ ਇੱਕ ਮਿੱਤਰ ਉਹ ਆਈਏਐਸ ਅਫਸਰ, ਮੈਂ ਐਜ਼ ਐਨ ਆਰਟਿਸਟ ਮੇਰੇ ਫਰੈਂਡ ਰਹੇ ਹੋ, ਉਹਨਾਂ ਨੂੰ ਮੈਂ ਪੁੱਛਿਆ ਕਿ ਕਿਵੇਂ ਚੱਲਦੀ ਹੈ ਨੌਕਰੀ? ਉਹ ਕਹਿੰਦੇ ਕੀ ਕਰੀਏ ਜੀ, ਬਠਿੰਡੇ ਲਾਏ ਹੋਏ ਆ, ਮੈਂ ਇੱਕ ਪਟਵਾਰੀ ਨੂੰ ਫੜਦਾ ਰਿਸ਼ਵਤ ਲੈਂਦੇ ਨੂੰ, ਪਹਿਲਾਂ ਬਾਪੂ ਜੀ ਦਾ ਫੋਨ ਆ ਜਾਂਦਾ ਵੀ ਹਜੇ ਕੁਛ ਨਹੀਂ ਕਰਨਾ, ਫਿਰ ਕਹਿੰਦਾ ਘਰ ਵਾਲੀ ਦਾ ਫੋਨ ਆ ਜਾਂਦਾ ਵੀ ਸਸਪੈਂਡ ਕਰ ਦਿਓ, ਫਿਰ ਕਹਿੰਦਾ ਮੁੰਡੇ ਦਾ ਫੋਨ ਆ ਜਾਂਦਾ ਵੀ ਇਹਨੂੰ ਪ੍ਰਮੋਟ ਕਰਕੇ ਨਾ ਕਾਨੂੰਗੋ ਬਣਾ ਦਿਓ, ਫਿਰ ਕਹਿੰਦਾ ਬੀਬਾ ਜੀ ਦਾ ਫੋਨ ਆ ਜਾਂਦਾ, ਉਹ ਕਹਿੰਦੀ ਜੋ ਹਜੇ ਹੁਣ ਤੱਕ ਤਿੰਨਾਂ ਨੇ ਕਿਹਾ ਸਾਰੇ ਕੈਂਸਲ ਰੱਖਿਓ, ਫਿਰ ਕਹਿੰਦਾ ਸਾਲੇ ਦਾ ਫੋਨ ਆ ਜਾਂਦਾ ਵੀ ਬੰਦਾ ਹੀ ਆਪਣਾ ਹੈ ਤਾਂ ਇਹਦੀ ਡਿਊਟੀ ਜਿਹੜੀ ਹੈ ਉਹ ਇੱਧਰ ਸਾਡੇ ਵਾਲੇ ਜ਼ਿਲ੍ਹੇ 'ਚ ਕਰ ਦਿਓ। ਕਹਿੰਦਾ ਫਿਰ ਇੱਕ ਅੱਧਾ ਹੋਰ ਫੋਨ ਆ ਜਾਂਦਾ ਵੀ ਥੋੜ੍ਹੀ ਹਿੰਮਤ ਕਿਵੇਂ ਹੋਈ ਇਹਨਾਂ ਪੰਜਾਂ ਦਾ ਫੋਨ ਸੁਣਨ ਦੀ, ਹਲਕਾ ਤਾਂ ਮੇਰਾ ਹੈ। ਉਹ ਕਹਿੰਦਾ ਜੀ ਫਿਰ ਸ਼ਾਮ ਤੱਕ ਮੈਂ ਪਟਵਾਰੀ ਤੋਂ ਮਾਫੀ ਮੰਗ ਕੇ ਘਰੇ ਜਾਂਦਾ ਵੀ ਭਰਾਵਾ ਗਲਤੀ ਹੋ ਗਈ, ਤੈਨੂੰ ਫੜਿਆ ਗਿਆ ਤੇਥੋਂ। ਇਹ ਇਦਾਂ ਕਿਵੇਂ ਇਸ ਮਾਹੌਲ 'ਚ ਕੰਮ ਕਰ ਲੂਗੀ ਪੁਲਿਸ ਬਈ?
ਤੇ ਅੱਛਾ, ਇੰਨਾ ਕੁਝ ਕਰਾ ਕੇ, ਸਾਰਾ ਦਿਨ ਚੌਂਕ ਤੇ ਖੜਾ ਕੇ, ਦੁਨੀਆ ਭਰ ਦਾ ਧੂਆਂ, ਕਾਰਬਨ ਮੋਨੋ ਡਾਈਆਕਸਾਈਡ ਅੰਦਰ ਜਾਂਦੀ ਹੈ, ਉਹ ਤੋਂ ਬਾਅਦ ਸ਼ਾਮ ਨੂੰ ਉਮੀਦ ਕਰਦੇ ਹਾਂ ਸ਼੍ਰੀਮਾਨ ਜੀ ਕਹੋ। ਇਹ ਕਿਵੇਂ ਕਰ ਲਓਗੇ ਜੀ? ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਕਿਸੇ ਦੇ ਚਾਚੇ ਤਾਏ, ਕਿਸੇ ਦੇ ਬੱਚੇ ਦੇ ਪਿਤਾ ਹੋ ਤੁਸੀਂ, ਕਿਸੇ ਮਾਂ ਦੇ ਪੁੱਤ ਹੋ ਤੁਸੀਂ, ਇਨਸਾਨ ਸਮਝਿਆ ਜਾਵੇ। ਸੋ ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਇਹ ਕੀਤਾ ਕਿ ਈਜ਼ੀ ਕਰੀਏ, ਜਿਹੜਾ ਡਿਪਰੈਸ਼ਨ 'ਚ ਚਲੀ ਗਈ ਅੱਧੀ ਤੋਂ ਵੱਧ ਪੁਲਿਸ, ਕੰਮ ਦਾ ਭਾਰ ਘਟਾਈਏ, ਥੋੜਾ ਈਜ਼ੀ ਕਰੀਏ ਜੌਬ ਨੂੰ, ਤਾਂ ਕਿ ਜੌਬ ਤੇ ਜਾਣ ਵੇਲੇ ਖੁਸ਼ ਰਹਿਣ, ਜੌਬ ਤੇ ਜਾਣ ਵੇਲੇ ਮੱਥੇ ਤੇ ਤਿਉੜੀਆਂ ਨਾ ਪੈਣ। ਮੈਨੂੰ ਪਤਾ, ਮੈਂ ਕਿਤੇ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ, ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਵੈਸੇ ਹੀ ਸੀ, ਨਾਕੇ ਤੇ ਨਹੀਂ ਸੀ, ਵੈਸੇ ਹੀ ਖੜੇ ਸੀ, ਵਰਦੀ ਸੀ ਉਹਨਾਂ ਦਾ, ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ। ਉਹਨੂੰ ਇਹ ਨਹੀਂ ਪਤਾ ਸੀ ਹੁਣ ਗੱਡੀ ਕਿਹਦੀ ਹੈ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਕਿੱਧਰ ਚੱਲੇ ਹੋ? ਹਜੇ ਤੱਕ ਹਨੇਰਾ ਸੀ ਗੱਡੀ 'ਚ ਕਿਉਂਕਿ। ਕਹਿੰਦੇ ਪੁੱਛੋ ਹੀ ਨਾ ਜੀ, ਬਸ ਕਿੱਧਰ ਚੱਲੇ ਆ, ਬੁਰੇ ਫਸੇ ਹੋਏ ਆ। ਚਲ ਮੈਂ ਲਾਈਟ ਲਾਤੀ, ਮੈਂ ਕਿਹਾ ਮੈਂ ਭਗਵੰਤ ਮਾਨ। ਉਹ ਮਾਨ ਸਾਹਿਬ, ਕਿਆ ਬਾਤ ਹੈ ਯਾਰ, ਦਰਸ਼ਨ ਹੋ ਗਏ ਜੀ ਫਲਾਨਾ। ਮੈਂ ਚਲ ਹੁਣ ਦੱਸ ਦਿਓ ਕਿੱਧਰ ਚੱਲੇ ਹੋ? ਉਹ ਕਹਿੰਦੇ ਜੀ, ਨਾਭੇ ਤੋਂ ਚੜ੍ਹੇ ਸੀ, ਨਾਭੇ ਤੋਂ ਮੈਂ ਚੰਡੀਗੜ੍ਹ ਨੂੰ ਆਉਂਦਾ ਸੀ। ਕਹਿੰਦੇ ਜੀ ਕੈਦੀ ਦੀ ਪੇਸ਼ੀ ਭੁਗਤਾ ਕੇ ਜੇਲ੍ਹ ਛੱਡ ਕੇ ਆਇਆ। ਮੈਂ ਕਿਹਾ ਫਿਰ ਤੂੰ ਇੰਨੇ ਹਨੇਰੇ ਤੁਸੀਂ ਮਤਲਬ ਕੈਦੀ ਨੂੰ ਕਾਹਦੇ ਤੇ ਛੱਡ ਕੇ ਆਏ ਹੋ? ਕੈਦੀਆਂ ਵਾਸਤੇ ਤਾਂ ਬੱਸਾਂ ਹੈਗੀਆਂ, ਕਹਿੰਦਾ ਜੀ। ਮੈਂ ਕਿਹਾ ਫਿਰ ਤੁਸੀਂ? ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਂਦੇ ਹਾਂ। ਮੈਂ ਕਿਹਾ ਯਾਰ ਇਹ ਕਿਵੇਂ? ਕਹਿੰਦੇ ਹਾਂ ਜੀ, ਕੈਦੀ ਨੂੰ ਤਾਂ ਬੱਸ ਜਾਊ, ਕੈਦੀ ਨੂੰ ਬੱਸ ਛੱਡੂਗੀ ਉੱਥੇ, ਉਹ ਤੋਂ ਬਾਅਦ ਅਸੀਂ ਜਿਵੇਂ ਮਰਜ਼ੀ ਜਾਈਏ, ਸਾਡੇ ਕੋਲੇ ਕੱਖ ਨਹੀਂ ਹੈਗਾ। ਅਸੀਂ ਕਿਹਾ ਹੁਣ ਕਿਵੇਂ ਕਰੋਗੇ? ਕਹਿੰਦਾ ਕਰਨਾ ਕੀ ਹੈ ਜੀ, ਹੁਣ ਇਹੋ ਜਿਹੇ ਵੇਲੇ ਥੋੜੀ ਜਾਵਾਂਗੇ ਥਾਣੇ। ਹੁਣ ਕਹਿੰਦਾ ਜਾਊਂਗਾ, ਜਾ ਕੇ ਇੱਕ ਦੀਆਂ ਮਿੰਨਤਾਂ ਕਰੂੰਗਾ ਵੀ ਫੜ ਲਓ ਮੇਰੇ ਥਾਂ ਤੇ, ਯਾਰ ਤੂੰ ਕਰ ਲਾ, ਜਵਾਕ ਦਾ ਜਨਮ ਦਿਨ ਹੈ ਕੱਲ ਨੂੰ, ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੀ ਥਾਂ ਤੇ ਕਰ ਲਈ, ਜਿੱਦੇ ਤੇਰੇ ਵਾਲੇ ਜਵਾਕ ਦਾ ਹੋਇਆ ਮੈਂ ਕਰ ਲੂੰਗਾ। ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ। ਔਖਾ ਕਹਿੰਦਾ ਕੀ ਜੀ, ਉੱਤੋਂ ਹੋਰ ਪੰਗਾ ਹੈ। ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ ਨੂੰ, ਉਹਦੀ ਫੋਟੋ ਨਹੀਂ ਪਾ ਸਕਦੇ। ਮੈਂ ਕਿਉਂ? ਕਹਿੰਦਾ ਉਹ ਕਹਿਣਗੇ ਤੂੰ ਤਾਂ ਡਿਊਟੀ ਤੇ ਸੀ, ਤੂੰ ਇੱਥੇ ਕੀ ਕਰਦਾ ਫਿਰਦਾ, ਫੇਰ ਸਸਪੈਂਡ, ਉੱਤੋਂ ਆਰਡਰ ਆ ਜਾਣਗੇ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ, ਕੋਈ ਨਹੀਂ, ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ, ਜੋ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਘਰੇ ਮਨਾਓਗੇ। ਆਉਣ ਸਾਰ ਅਸੀਂ ਫੈਸਲਾ ਕੀਤਾ, ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗ੍ਰੈਚੁਲੇਸ਼ਨ ਦਾ, ਵਧਾਈਆਂ ਦਾ ਕਾਰਡ ਜਿਹੜਾ ਉਹ ਹਰੇਕ ਪੁਲਿਸ ਵਾਲੇ ਦੇ ਘਰੇ, ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ, ਵਧਾਈਆਂ ਦਾ ਜਾਂਦਾ ਕਿ ਤੁਹਾਡੇ ਪਾਪਾ, ਤੁਹਾਡੇ ਜਿਹੜੇ ਬੇਟੇ ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ। ਅੱਜ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਕਾਰਡ ਆਉਂਦਾ ਨਾ?